ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਸੂਜੀ ਦਾ ਉਲਟਾ ਹਲਵਾ। ਇਸ ਨੂੰ ਮਖੰਡੀ ਦਾ ਹਲਵਾ ਵੀ ਕਿਹਾ ਜਾਂਦਾ ਹੈ। ਇਹ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਬਣ ਕੇ ਤਿਆਰ ਹੁੰਦਾ ਹੈ ਤੇ ਇਹਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਇਸ ਨੂੰ ਉਲਟਾ ਹਲਵਾ ਕਿਉਂ ਕਿਹਾ ਜਾਂਦਾ ਹੈ, ਇਹ ਵੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸਾਂਗੀ। ਤੇ ਸਭ ਤੋਂ ਪਹਿਲਾਂ ਆਪਾਂ ਕੜਾਹੀ ਦੇ ਵਿੱਚ ਅੱਧੀ ਕਟੋਰੀ ਸੂਜੀ ਦੀ ਲੈ ਲੈਣੀ ਹੈ। ਸੂਜੀ ਤੁਸੀਂ ਬਰੀਕ ਜਾਂ ਮੋਟੀ ਵਾਲੀ ਕੋਈ ਵੀ ਲੈ ਸਕਦੇ ਹੋ। ਤੇ ਫਲੇਮ ਆਪਾਂ ਬਿਲਕੁਲ ਲੋ ਰੱਖਣੀ ਹੈ ਇੱਥੇ ਤੇ ਸੂਜੀ ਨੂੰ ਬਿਲਕੁਲ ਵੀ ਬਰਾਊਨ ਨਹੀਂ ਕਰਨਾ। ਸਿਰਫ 2-3 ਮਿੰਟ ਤੱਕ ਹੀ ਆਪਾਂ ਇਸ ਨੂੰ ਇਸ ਤਰੀਕੇ ਦੇ ਨਾਲ ਲਗਾਤਾਰ ਹਿਲਾਈ ਜਾਣਾ ਹੈ। ਇਸ ਨੂੰ ਸਿਰਫ ਆਪਾਂ ਹਲਕਾ ਜਿਹਾ ਭੁੰਨਣਾ ਹੈ। ਤੇ ਮੈਨੂੰ ਇੱਥੇ 2-3 ਮਿੰਟ ਹੋ ਗਏ ਹੋਏ ਨੇ। ਸੂਜੀ ਨੂੰ ਹੁਣ ਇੱਕ ਬਰਤਨ ਦੇ ਵਿੱਚ ਮੈਂ ਨਿਕਾਲ ਰਹੀ ਹਾਂ। ਤੇ ਤੁਸੀਂ ਦੇਖੋ, ਸੂਜੀ ਇੱਥੇ ਮੈਂ ਇੱਕ ਬਰਤਨ ਦੇ ਵਿੱਚ ਨਿਕਾਲ ਦਿੱਤੀ ਹੋਈ ਹੈ। ਤੇ ਹੁਣ ਆਪਾਂ ਅੱਧੀ ਕਟੋਰੀ ਜਿਵੇਂ ਸੂਜੀ ਲਈ ਏ ਤੇ ਇਸ ਦਾ ਡਬਲ ਆਪਾਂ ਇੱਥੇ ਦੁੱਧ ਪਾਵਾਂਗੇ। ਮੈਂ ਇੱਕ ਕਟੋਰੀ ਇੱਥੇ ਦੁੱਧ ਦਾ ਲਿਆ ਤੇ ਦੁੱਧ ਪਾ ਰਹੀ ਹਾਂ। ਦੁੱਧ ਆਪਾਂ ਇੱਥੇ ਨਾਰਮਲ ਟੈਂਪਰੇਚਰ ਦਾ ਹੀ ਪਾਣਾ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਇਸ ਨੂੰ ਢੱਕ ਕੇ ਅੱਧੇ ਘੰਟੇ ਲਈ ਰੱਖ ਦਵਾਂਗੇ। ਤੇ ਹੁਣ ਆਪਾਂ ਉਸੇ ਕੜਾਹੀ ਦੇ ਵਿੱਚ ਹੀ ਜਿੰਨੀ ਆਪਾਂ ਸੂਜੀ ਲਈ ਏ, ਮਤਲਬ ਕਿ ਅੱਧੀ ਕਟੋਰੀ ਸੂਜੀ ਲਈ ਏ, ਮੈਂ ਅੱਧੀ ਕਟੋਰੀ ਇੱਥੇ ਦੇਸੀ ਘਿਓ ਦੀ ਲਈ ਏ। ਤੇ ਹਲਵਾ ਜਿਹੜਾ ਹੈਗਾ ਦੇਸੀ ਘਿਓ ਦੇ ਵਿੱਚ ਹੀ ਸਵਾਦ ਲੱਗਦਾ ਹੈ। ਤੇ ਇਹ ਦੇਸੀ ਘਿਓ ਦੇਖੋ ਮੈਂ ਕੜਾਹੀ ਦੇ ਵਿੱਚ ਪਾ ਰਹੀ ਹਾਂ। ਸਾਰਾ ਦੇਸੀ ਘਿਓ ਹਜੇ ਇਸਤੇਮਾਲ ਨਹੀਂ ਕਰਾਂਗੇ। 2-3 ਚਮਚ ਜਿਹੜੇ ਹੈਗੇ ਨੇ ਉਹ ਹਜੇ ਮੈਂ ਰਹਿਣ ਦਿੱਤਾ। ਜੇ ਆਪਾਂ ਨੂੰ ਜ਼ਰੂਰਤ ਪਈ ਤਾਂ ਆਪਾਂ ਇਹ 2-3 ਚਮਚ ਜਿਹੜੇ ਦੇਸੀ ਘਿਓ ਦੇ ਬਚਾਏ ਨੇ ਯੂਜ਼ ਕਰਾਂਗੇ। ਤੇ ਹੁਣ ਸਾਰਾ ਘਿਓ ਦੇਖੋ ਇੱਥੇ ਮੈਲਟ ਹੋ ਚੁੱਕਾ ਹੋਇਆ। ਤੇ ਮੈਂ ਇੱਥੇ ਬਦਾਮ ਤੇ ਕਾਜੂ ਜਿਹੜੇ ਹੈਗੇ ਨੇ ਉਹ ਰੋਸਟ ਕਰ ਰਹੀ ਹਾਂ। ਫਲੇਮ ਆਪਾਂ ਹੁਣ ਵੀ ਲੋ ਹੀ ਰੱਖੀ ਹੋਈ ਏ। ਸਾਰਾ ਹਲਵਾ ਜਿਹੜਾ ਹੈਗਾ ਆਪਾਂ ਲੋ ਫਲੇਮ ਦੇ ਉੱਪਰ ਹੀ ਬਣਾਉਣਾ ਹੈ। ਤੇ ਇਸ ਨੂੰ ਤਕਰੀਬਨ 2 ਮਿੰਟ ਤੱਕ ਆਪਾਂ ਰੋਸਟ ਕਰਨਾ ਹੈ। ਮੈਨੂੰ 1.5 ਮਿੰਟ ਇੱਥੇ ਹੋ ਗਿਆ ਹੋਇਆ ਇਹਨਾਂ ਨੂੰ ਰੋਸਟ ਕਰਦੇ ਹੋਏ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਸੋਗੀ। ਸੋਗੀ ਨੂੰ ਆਪਾਂ ਲੇਟ ਇਸ ਕਰਕੇ ਪਾ ਰਹੇ ਹਾਂ ਕਿਉਂਕਿ ਇਹ ਬਹੁਤ ਹੀ ਜਲਦੀ ਫੁੱਲ ਜਾਂਦੀ ਹੈ। ਜੇ ਆਪਾਂ ਇਸ ਨੂੰ ਪਹਿਲਾਂ ਹੀ ਪਾ ਦਿੰਦੇ ਤਾਂ ਸੋਗੀ ਜਿਹੜੀ ਹੈਗੀ ਹੈ ਕੌੜੀ ਹੋ ਜਾਣੀ ਸੀ, ਉਹ ਜਲ ਜਾਣੀ ਸੀ। ਆਪਾਂ ਇਸ ਲਈ ਇਸ ਨੂੰ 1.5 ਮਿੰਟ ਬਾਅਦ ਪਾਇਆ। ਹੁਣ ਅੱਧਾ ਕੁ ਮਿੰਟ ਹੋਰ ਇਸ ਨੂੰ ਭੁੰਨਣਾ। ਤੇ ਦੇਖੋ ਮੈਨੂੰ ਇੱਥੇ ਅੱਧਾ ਮਿੰਟ ਹੋ ਗਿਆ ਹੋਇਆ ਤੇ ਜਿਹੜੀ ਸੋਗੀ ਹੈਗੀ ਹੈ ਉਹ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਫੁੱਲ ਰਹੀ ਹੈ।
ਤੇ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਬੜੇ ਹੀ ਵਧੀਆ ਤਰੀਕੇ ਦੇ ਨਾਲ ਦੇਖੋ ਇੱਥੇ ਰੋਸਟ ਹੋ ਗਈਆਂ ਹੋਈਆਂ ਨੇ। ਹੁਣ ਇਹਨਾਂ ਨੂੰ ਮੈਂ ਨਿਕਾਲ ਲਵਾਂਗੀ ਤੇ ਇਹਨਾਂ ਨੂੰ ਨਿਕਾਲ ਕੇ ਅਲੱਗ ਰੱਖ ਲਵਾਂਗੇ। ਤੁਸੀਂ ਚਾਹੋ ਤਾਂ ਇੱਥੇ ਨਾਰੀਅਲ ਵੀ ਪਾ ਸਕਦੇ ਹੋ, ਅਖਰੋਟ ਦੀਆਂ ਗਿਰੀਆਂ ਵੀ ਪਾ ਸਕਦੇ ਹੋ। ਤੇ ਹੁਣ ਉਸੇ ਕੜਾਈ ਦੇ ਵਿੱਚ ਹੀ ਮੈਂ ਅੱਧੀ ਕਟੋਰੀ ਚੀਨੀ ਦੀ ਲਈ ਹੈ, ਇਹ ਪਾਵਾਂਗੀ। ਤੇ ਲੋ ਫਲੇਮ ਦੇ ਉੱਪਰ ਹੀ ਜਿਹੜੀ ਇਹ ਚੀਨੀ ਹੈਗੀ, ਇਸ ਨੂੰ ਲਗਾਤਾਰ ਆਪਾਂ ਹਿਲਾਉਂਦੇ ਰਹਿਣਾ। ਥੋੜਾ ਜਿਹਾ ਟਾਈਮ ਭਾਵੇਂ ਜ਼ਰੂਰ ਲੱਗ ਜਾਏਗਾ, ਪਰ ਆਪਾਂ ਫਲੇਮ ਨੂੰ ਬਿਲਕੁਲ ਵੀ ਮੀਡੀਅਮ ਜਾਂ ਹਾਈ ਨਹੀਂ ਕਰਨਾ। ਕਈਆਂ ਦੀ ਸ਼ਿਕਾਇਤ ਇਹ ਹੁੰਦੀ ਹੈ ਕਿ ਜਿਹੜਾ ਇਹ ਵਾਲਾ ਉਲਟਾ ਹਲਵਾ ਹੈਗਾ ਸਾਡੇ ਕੋਲੋਂ ਕੌੜਾ ਬਣਦਾ। ਉਹ ਕੌੜਾ ਇਸੇ ਕਰਕੇ ਬਣਦਾ ਕਿਉਂਕਿ ਕਈ ਵਾਰੀ ਆਪਾਂ ਫਲੇਮ ਇਹਦੀ ਮੀਡੀਅਮ ਜਾਂ ਹਾਈ ਕਰ ਦਿੰਦੇ ਹਾਂ ਜਲਦਬਾਜ਼ੀ ਦੇ ਵਿੱਚ, ਤਾਂ ਜੋ ਕਿ ਜਿਹੜੀ ਇਹ ਚੀਨੀ ਹੈਗੀ ਹੈ ਜਲਦੀ ਬਰਾਊਨ ਹੋ ਜੇ, ਤੇ ਫਿਰ ਜਿਹੜਾ ਹਲਵਾ ਹੈਗਾ ਇਹ ਕੌੜਾ ਬਣਦਾ। ਇਸ ਲਈ ਆਪਾਂ ਜਲਦਬਾਜ਼ੀ ਬਿਲਕੁਲ ਨਹੀਂ ਕਰਨੀ। ਲੋ ਫਲੇਮ ਦੇ ਉੱਪਰ ਹੀ ਇਸ ਨੂੰ ਹਿਲਾਉਂਦੇ ਹੋਏ ਲਗਾਤਾਰ ਆਪਾਂ ਮੈਲਟ ਕਰਨਾ। ਤੇ ਦੇਖੋ ਚੀਨੀ ਜਿਵੇਂ ਜਿਵੇਂ ਮੈਲਟ ਹੋ ਰਹੀ ਹੈ, ਬਾਕੀ ਦੀ ਨਾਲ ਨਾਲ ਇਕੱਠੀ ਇਕੱਠੀ ਜੀ ਹੁੰਦੀ ਜਾ ਰਹੀ ਹੈ। ਤੇ ਬਸ ਥੋੜੀ ਦੇਰ ਹੀ ਲੱਗਣੀ ਹੈ, ਜਿਹੜੀ ਚੀਨੀ ਹੈਗੀ ਹੈ ਇਹ ਬਰਾਊਨ ਹੋ ਜਾਣੀ ਹੈ, ਮਤਲਬ ਕਿ ਇਹ ਕੈਰਮਲਾਈਜ਼ ਹੋ ਜਾਣੀ ਹੈ। ਦੇਖੋ ਥੋੜੀ ਦੇਰ ਬਾਅਦ ਜਿਹੜੀ ਚੀਨੀ ਹੈਗੀ ਹੈ ਇਹ ਕੈਰਮਲਾਈਜ਼ ਹੋਣੀ ਸ਼ੁਰੂ ਹੋ ਗਈ ਹੋਈ ਹੈ। ਇਸ ਦਾ ਕਲਰ ਬਿਲਕੁਲ ਹਲਕਾ ਜਿਹਾ ਹਲੇ ਚੇਂਜ ਹੋ ਚੁੱਕਾ ਹੋਇਆ ਹੈ। ਇਸ ਨੂੰ ਹਿਲਾਉਣਾ ਬਿਲਕੁਲ ਵੀ ਨਹੀਂ ਛੱਡਣਾ। ਤੇ ਦੇਖੋ ਇੱਥੇ ਹੁਣ ਇਸ ਦਾ ਕਲਰ ਹੋਰ ਜ਼ਿਆਦਾ ਚੇਂਜ ਹੋ ਗਿਆ ਹੋਇਆ। ਮੈਂ ਇੱਥੇ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਹੀਂ ਕੀਤਾ, ਤੁਹਾਨੂੰ ਸਾਰਾ ਦਿਖਾ ਰਹੀ ਹਾਂ। ਤੇ ਦੇਖੋ ਹੁਣ ਜਿਹੜਾ ਚੀਨੀ ਹੈਗੀ ਏ, ਇਹਦਾ ਸਾਰਾ ਕਲਰ ਚੇਂਜ ਹੋ ਚੁੱਕਾ ਹੋਇਆ ਹੈ। ਚੀਨੀ ਜਿਹੜੀ ਹੈਗੀ ਏ ਕੈਰਮਲਾਈਜ਼ ਹੋ ਚੁੱਕੀ ਹੋਈ ਏ। ਦੇਖੋ ਹੁਣ ਇੰਨੇ ਬਰਾਊਨ ਕਲਰ ਤੱਕ ਹੀ ਆਪਾਂ ਇਸ ਨੂੰ ਕੈਰਮਲਾਈਜ਼ ਕਰਨਾ ਸੀ, ਇਸ ਤੋਂ ਜ਼ਿਆਦਾ ਆਪਾਂ ਹੋਰ ਨਹੀਂ ਇਸ ਨੂੰ ਬਰਾਊਨ ਕਰਨਾ, ਨਹੀਂ ਤਾਂ ਇਸ ਦੇ ਕਾਰਨ ਵੀ ਜਿਹੜਾ ਹਲਵਾ ਹੈਗਾ ਕੌੜਾ ਬਣੇਗਾ। ਤੇ ਗੈਸ ਦੀ ਫਲੇਮ ਹੁਣ ਮੈਂ ਬੰਦ ਕਰ ਦਿੱਤੀ ਹੋਈ ਹੈ। ਗੈਸ ਦੀ ਫਲੇਮ ਨੂੰ ਬੰਦ ਕਰਕੇ ਹੀ ਇਸ ਦੇ ਵਿੱਚ ਜਿਹੜੀ ਦੁੱਧ ਤੇ ਸੂਜੀ ਹੈਗੀ ਹੈ ਆਪਾਂ ਢੱਕ ਕੇ ਰੱਖੀ ਹੋਈ ਸੀ, ਉਹ ਮਿਕਸ ਕਰਨੀ ਹੈ। ਘਿਓ ਦੇਖੋ ਹਜੇ ਕਾਫੀ ਜ਼ਿਆਦਾ ਗਰਮ ਹੈਗਾ, ਕਾਫੀ ਜ਼ਿਆਦਾ ਇਸ ਦੇ ਵਿੱਚੋਂ ਬਬਲਸ ਆ ਰਹੇ ਨੇ, ਪਰ ਗੈਸ ਦੀ ਫਲੇਮ ਹਜੇ ਆਪਾਂ ਔਨ ਨਹੀਂ ਕੀਤੀ। ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲੈਣਾ। ਤੇ ਤੁਸੀਂ ਦੇਖੋ ਇਸ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਹੋਇਆ। ਤੇ ਇਸ ਦੇ ਵਿੱਚ ਹਜੇ ਥੋੜੇ ਥੋੜੇ ਜਿਹੜੇ ਚੀਨੀ ਦੇ ਲੰਪਸ ਹੈਗੇ ਤੁਹਾਨੂੰ ਦਿਖਾਈ ਦੇ ਰਹੇ ਨੇ, ਪਰ ਜਿਵੇਂ ਜਿਵੇਂ ਆਪਾਂ ਇਸ ਨੂੰ ਭੁੰਨਦੇ ਜਾਵਾਂਗੇ ਤੇ ਇਹ ਲੰਪਸ ਆਪਣੇ ਆਪ ਮੈਲਟ ਹੋ ਜਾਣਗੇ। ਇੱਥੇ ਗੈਸ ਦੀ ਫਲੇਮ ਹੁਣ ਮੈਂ ਔਨ ਕਰ ਦਿੱਤੀ ਹੋਈ ਹੈ।
ਤੇ ਇਸ ਨੂੰ ਉਲਟਾ ਹਲਵਾ ਇਸ ਲਈ ਕਿਹਾ ਜਾਂਦਾ ਹੈ, ਆਮ ਤੌਰ ਤੇ ਜਦੋਂ ਆਪਾਂ ਸੂਜੀ ਦਾ ਹਲਵਾ ਬਣਾਉਂਦੇ ਹਾਂ ਤਾਂ ਸੂਜੀ ਪਹਿਲਾਂ ਭੁੰਨਦੇ ਹਾਂ ਤੇ ਚੀਨੀ ਬਾਅਦ ਵਿੱਚੋਂ ਪਾਉਂਦੇ ਹਾਂ, ਪਰ ਇਸ ਦੇ ਵਿੱਚ ਬਿਲਕੁਲ ਉਲਟਾ ਹੈ। ਚੀਨੀ ਨੂੰ ਆਪਾਂ ਪਹਿਲਾਂ ਮੈਲਟ ਕੀਤਾ ਤੇ ਸੂਜੀ ਨੂੰ ਬਾਅਦ ਵਿੱਚੋਂ ਪਾਇਆ। ਤੇ ਤੁਸੀਂ ਦੇਖੋ, ਹਜੇ ਵੀ ਇਸ ਦੇ ਵਿੱਚ ਲੰਪਸ ਹੈਗੇ, ਪਰ ਬਾਕੀ ਦੇ ਲੰਪਸ ਜਿਹੜੇ ਹੈਗੇ ਨੇ ਹੌਲੀ ਹੌਲੀ ਮੈਲਟ ਹੋ ਗਏ ਹੋਏ ਨੇ। ਇਹ ਵੀ ਬਹੁਤ ਹੀ ਜਲਦੀ ਮੈਲਟ ਹੋ ਜਾਣਾ ਹੈ। ਤੇ ਤੁਸੀਂ ਦੇਖ ਸਕਦੇ ਹੋ, ਲਗਾਤਾਰ ਇਸ ਨੂੰ ਹਿਲਾਉਂਦੇ ਹੋਏ ਦੁੱਧ ਜਿਹੜਾ ਹੈਗਾ ਸੁੱਕ ਚੁੱਕਾ ਹੋਇਆ ਤੇ ਚੀਨੀ ਦੇ ਲੰਪਸ ਵੀ ਜਿਹੜੇ ਹੈਗੇ ਨੇ ਮੈਲਟ ਹੋ ਚੁੱਕੇ ਹੋਏ ਨੇ। ਤੇ ਇਸ ਨੂੰ ਹੁਣ ਤਕਰੀਬਨ ਆਪਾਂ 2-3 ਮਿੰਟ ਲਈ ਇਸੇ ਤਰੀਕੇ ਦੇ ਨਾਲ ਆਪਾਂ ਲੋ ਫਲੇਮ ਦੇ ਉੱਪਰ ਭੁੰਨੀ ਜਾਣਾ ਹੈ। ਤੇ ਦੇਖੋ, ਮੈਨੂੰ ਲਗਾਤਾਰ 2-3 ਮਿੰਟ ਹੋ ਗਏ ਹੋਏ ਨੇ ਤੇ ਜਿਹੜਾ ਸੂਜੀ ਦਾ ਉਲਟਾ ਹਲਵਾ ਹੈਗਾ ਬਹੁਤ ਵਧੀਆ ਤਰੀਕੇ ਦੇ ਨਾਲ ਭੁੰਨਿਆ ਜਾ ਚੁੱਕਾ ਹੈ ਤੇ ਦੁੱਧ ਸਾਰਾ ਹੀ ਸੂਜੀ ਨੇ ਅਬਜ਼ੌਰਬ ਕਰ ਲਿਆ ਹੋਇਆ। ਤੇ ਹੁਣ ਇਸ ਦੇ ਵਿੱਚ ਮੈਂ ਡਰਾਈ ਫਰੂਟ ਪਾ ਦੇਵਾਂਗੀ। ਗੈਸ ਦੀ ਫਲੇਮ ਹੁਣ ਇੱਥੇ ਮੈਂ ਬੰਦ ਕਰ ਦਿੱਤੀ ਹੋਈ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਜੇ ਤੁਸੀਂ ਚਾਹੋ ਤਾਂ ਇੱਥੇ ਜਿਹੜਾ ਬਚਿਆ ਹੋਇਆ ਘਿਓ ਹੈਗਾ ਉਹ ਵੀ ਪਾ ਸਕਦੇ ਆ, ਪਰ ਮੈਂ ਬਹੁਤ ਜ਼ਿਆਦਾ ਘਿਓ ਦਾ ਇੱਥੇ ਇਸਤੇਮਾਲ ਨਹੀਂ ਕਰਨਾ। ਤੇ ਡਰਾਈ ਫਰੂਟ ਨੂੰ ਚੰਗੀ ਤਰ੍ਹਾਂ ਮੈਂ ਸੂਜੀ ਦੇ ਵਿੱਚ ਮਿਕਸ ਕਰ ਦਿੱਤਾ ਹੋਇਆ ਤੇ ਹਲਵਾ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਬਣ ਚੁੱਕਾ ਹੈ ਤੇ ਸੂਜੀ ਦਾ ਉਲਟਾ ਹਲਵਾ ਸਰਵ ਹੋਣ ਦੇ ਲਈ ਰੈਡੀ ਹੈ। ਮੈਂ ਇਸ ਦੇ ਉੱਪਰ ਦੇਖੋ ਥੋੜੇ ਜਿਹੇ ਪਿਸਤੇ ਵੀ ਪਾ ਦਿੱਤੇ ਹੋਏ ਨੇ, ਜਿਹਦੇ ਨਾਲ ਕਿ ਇਹ ਖਾਣ ਦੇ ਵਿੱਚ ਹੋਰ ਜ਼ਿਆਦਾ ਸਵਾਦ ਲੱਗੇਗਾ। ਸੂਜੀ ਦਾ ਹੈਲਦੀ ਤੇ ਟੇਸਟੀ ਹਲਵਾ ਬਣ ਚੁੱਕਾ ਹੋਇਆ। ਤੇ ਅਗਲੀ ਵੀਡੀਓ ਦੇ ਵਿੱਚ ਫਿਰ ਤੋਂ ਆਪਾਂ ਨਵੀਂ ਰੈਸਪੀ ਲੈ ਕੇ ਆਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਜੀ।